ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਫਰੀਦਕੋਟ ਵਿਖੇ ਰੱਖੇ ਗਏ ਸਮਾਗਮ ਵਿੱਚ ਵਿਧਾਨ ਸਭਾ ਸਪੀਕਰ Kultar Singh Sandhwan, ਕੈਬਨਿਟ ਮੰਤਰੀ Laljit Singh Bhullar ਤੋਂ ਇਲਾਵਾ ਕੈਬਨਿਟ ਮੰਤਰੀ ਬਲਜੀਤ ਕੌਰ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਸਮਾਗਮ ਨੂੰ ਸੰਬੋਧਨ ਕਰਨਾ ਸੀ, ਪਰ ਇਸੇ ਦੌਰਾਨ ਹੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਤੋਂ ਸਵਾਲ ਕਰਨ ਦੇ ਮਨਸ਼ੇ ਨਾਲ ਸਮਾਗਮ ਵਾਲੀ ਜਗ੍ਹਾ ਵੱਲ ਕੂਚ ਕਰਨਾ ਸ਼ੁਰੂ ਕਰ ਦਿੱਤਾ, ਪਰ ਸਮਾਗਮ ਤੋਂ ਪੰਜ ਸੌ ਮੀਟਰ ਦੀ ਹੀ ਦੂਰੀ ਤੇ ਪੁਲਿਸ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਬਾਰੇ ਤੁਸੀਂ ਕਹਿੰਦੇ ਜਾਣਕਾਰੀ ਦੇਣੀ ਹੈ ਨਸ਼ੇ ਬਾਰੇ ਜਾਣਕਾਰੀ ਮੈਂ ਕੀ ਕੀਤੀ ਹੈ? ਐਸਐਸਪੀ ਦਫ਼ਤਰ ਨੂੰ WhatsApp ਕੀਤਾ, ਚਾਰ ਵਾਰੀ ਦੀ ਚਾਰ ਵਾਰੀ ਬਕਸੇ 'ਚ ਮੈਂ ਪਰਚੀਆਂ ਪਾ ਕੇ ਆਇਆ, ਨਾਂ ਲਿਖ ਕੇ ਕਿਹੜਾ ਨਸ਼ਾ ਵੇਚਦਾ, ਨੋਟ ਕਰੋ ਤੁਸੀਂ ਹੁਣ ਕਿਹੜਾ ਨਸ਼ਾ ਵੇਚਦਾ। ਮੈਂ ਚਾਰ ਵਾਰੀ ਚਿੱਠੀਆਂ ਪਾ ਕੇ ਐਸਐਸਪੀ ਮੈਡਮ ਦੇ ਬਕਸੇ 'ਚ ਉਹਨਾਂ ਨੇ ਲਾਇਆ ਸੀ, ਬਕਸਾ ਖੁੱਲਿਆ, ਮੈਨੂੰ ਇਹ ਨਹੀਂ ਪਤਾ ਚਿੱਠੀਆਂ ਕਿੱਧਰ ਗਈਆਂ ਤੇ ਕਿੱਧਰ ਗਈਆਂ। ਉਸ ਤੋਂ ਬਾਅਦ ਮੈਂ ਐਮਐਲਏ ਸਾਹਿਬ ਨੂੰ ਮੈਸੇਜ ਕੀਤਾ ਨਸ਼ੇ ਬਾਰੇ WhatsApp ਤੇ, ਉਹਨਾਂ ਨੇ ਸੀਨ ਕੀਤਾ, ਹਰੀ ਲਾਈਨ ਆਈ, ਚੈੱਕ ਕੀਤਾ, ਪਰ ਮੈਨੂੰ ਪੁੱਛਿਆ ਨਹੀਂ। ਫਿਰ ਮੈਂ ਮੰਤਰੀ ਸਾਹਿਬ ਇੱਥੇ ਆਏ ਹੋਏ ਨੇ, ਉਹਨਾਂ ਨਾਲ ਫੋਨ ਤੇ ਮੇਰੀ ਗੱਲ ਹੋਈ, ਬਕਾਇਦਾ ਰਿਕਾਰਡ ਹੈ, ਕਾਲ ਕਾਲ ਰਿਕਾਰਡ ਤੇ ਉਹਦਾ ਨੰਬਰ ਚੈੱਕ।
ਵੇਖੋ, ਅਸੀਂ ਅਸੀਂ ਤਾਂ ਕੋਈ ਵਿਰੋਧ ਨਹੀਂ ਕਰਨ ਆਏ, ਅਸੀਂ ਉਹਨੂੰ ਪੁੱਛਣ ਆਏ ਆ, ਮੰਗ ਪੱਤਰ ਦੇਣ ਆਏ ਆ ਕਿ ਸਾਰੀਆਂ ਫਸਲਾਂ ਮਰ ਗਈਆਂ, ਸੜ ਗਈਆਂ, ਕਾਗੜੇ ਪੈ ਗਏ, ਉਹ ਕਿਸਾਨ ਕਿੱਧਰ ਜਾਵੇ ਤੁਹਾਡਾ ਜਿਹੜਾ ਲੋਕਾਂ ਦਾ ਢਿੱਡ ਭਰਦਾ, ਇੰਨੇ ਇੰਨੇ ਅਹ, ਕਣਕ ਅਨਾਜ ਪੈਦਾ ਕਰਦਾ। ਅਸੀਂ ਤਾਂ ਇਹਨੂੰ ਪੁੱਛਣ ਨਹੀਂ ਆਏ ਸੀ। ਪੰਜਾਬ ਪੁਲਿਸ ਸਾਨੂੰ ਗਾਂਹ ਨਹੀਂ ਜਾਣ ਦਿੰਦੀ, ਸਾਡਾ ਧੱਕਾ ਕਰ ਰਹੀ ਆ, ਡਾਂਗਾ ਮਾਰਦੀ ਆ। ਤੁਸੀਂ ਵੇਖਿਆ ਹੀ ਆ, ਸਾਈ ਗੱਡੀਆਂ ਥੱਲੇ ਵੀ ਪੈਂਦੇ ਆ, ਚੱਕ ਕੇ ਸਾਨੂੰ ਪਾਸੇ ਕਰ ਦਿੰਦੇ ਆ। ਅਸੀਂ ਜਾਈਏ ਕਿੱਥੇ?
ਕੀ ਸਵਾਲ ਸੀ ਜੇ ਜਿਹੜੇ ਕਰਨੇ ਸੀ ਆਪਾਂ?
ਸਵਾਲ ਤਾਂ ਇਹੀ ਪੁੱਛਣੇ ਸੀ, ਤੁਸੀਂ ਨਸ਼ਾ ਨੇ, ਨਸ਼ਾ ਤਾਂ ਤੁਹਾਨੂੰ ਪਤਾ ਹੀ ਆ ਵਿਕੀ ਜਾਂਦਾ ਸਾਰੇ ਪੰਜਾਬ 'ਚ। ਇੱਥੇ ਤਾਂ ਐਵੇਂ ਖੇਡ ਬਣਾ ਕੇ ਤੀਜੇ ਕੁ ਦਿਨ ਸਾਡੀਆਂ ਅੱਖਾਂ ਚੁੰਬਲਦੇ ਆ ਕੇ, ਸਾਡੀਆਂ ਇੱਥੇ ਟਰਾਲੀ, ਸਾਡੀਆਂ ਟਰਾਲੀਆਂ ਲੈ ਗਏ, ਸਿਲੰਡਰ ਲੈ ਗਏ, ਕਿੰਨਾ ਕੁ ਸਾਡਾ ਚੋਰੀ ਕੀਤਾ ਇਹਨੇ ਇਹਨਾਂ ਨੇ।
ਇਹ ਸਵਾਲਾਂ ਤੋਂ ਭੱਜਦੇ ਕਿਉਂ ਹੈ ਮੰਤਰੀ? ਕਿਉਂਕਿ ਕਈ ਜਗ੍ਹਾ ਤੇ ਹੋਇਆ ਕਿ ਸਵਾਲ ਕਰਨ ਹੀ ਨਹੀਂ ਦਿੱਤੇ ਜਾ ਰਹੇ ਕਿਸਾਨ।
ਤੇ ਵੇਖੋ, ਕਿਹੜੇ ਵ- ਵਿਰੋਧ ਕਰਨਾ ਸੀ, ਉਹ ਕਰਨਾ ਸੀ ਕਾਂਗਰਸ ਤੇ ਅਕਾਲੀ ਪਾਰਟੀ ਨੇ, ਤਾਂ ਸਾਡੇ ਕਿਸਾਨਾਂ ਤੋਂ ਕਿਉਂ ਕਰਾਈ ਜਾਂਦੇ ਆ ਇਹ? ਸਾਡੇ ਨਾਲ ਬਹਿ ਕੇ ਗੱਲਬਾਤ ਕਰਨ, ਸਾਡੇ ਨਾਲ ਬਹਿ ਕੇ ਗੱਲਬਾਤ ਕਰਨ ਸਾਡੇ ਨਾਲ।
ਸਾ- ਸਰ ਜੀ, ਸਾਡੀ ਲੱਖਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ।
ਹਾਂ।
ਮੁੱਖ ਮੰਤਰੀ ਦਾ ਮੂੰਹ ਟੁੱਟ ਜੇ ਉਹਨੇ ਇੱਕ ਵੀ ਬਿਆਨ ਦਿੱਤਾ।
ਅੱਜ ਤੁਹਾਡੇ ਕਈ ਨੇਤਾ ਜਿਹੜੇ ਜਾਂ ਕਈ ਕਿਸਾਨ ਆ, ਉਹਨਾਂ ਨੂੰ ਜਬਰੀ ਚੱਕ ਕੇ ਪੁਲਿਸ ਲੈ ਕੇ ਗਈ ਹੈ।
ਅਸੀਂ ਆ ਬੜੀ ਸ਼ਾਂਤਮਈ ਨਾਲ ਉਹਨਾਂ ਤੋਂ ਸਵਾਲ ਪੁੱਛਣੇ ਸੀ, ਉਹਨਾਂ ਦਾ ਸਵਾਲ ਪੁੱਛ ਕੇ ਉਹਨਾਂ ਦਾ ਜਵਾਬ ਲੈਣਾ ਸੀ ਉਹਨਾਂ ਤੋਂ ਵੀ ਸਾਡੇ ਨਾਲ ਜੋ ਇਹਨਾਂ ਕਿਸਾਨਾਂ ਨਾਲ ਧੱਕਾ ਹੋਇਆ, ਸਾਡੇ ਕਿਸਾਨਾਂ ਦੀਆਂ ਜਿਹੜੀਆਂ ਕਣਕਾਂ ਸੜੀਆਂ, ਉਹਦਾ ਅਜੇ ਤੱਕ ਬਿਆਨ ਵੀ ਨਹੀਂ ਦਿੱਤਾ, ਮੂੰਹ ਵੀ ਨਹੀਂ ਖੋਲਿਆ। ਮਾੜਾ ਕੰਮ ਮੈਂ ਵੀ ਨਹੀਂ ਕਿਹਾ ਵੀ ਮਾੜਾ ਹੋ ਗਿਆ।
ਹੁਣ ਅੱਗੇ ਤੁਹਾਡਾ ਕੀ ਪ੍ਰੋਗਰਾਮ ਹੈ?
ਸਾਡੇ ਸਾਡਾ ਇਹ ਪ੍ਰੋਗਰਾਮ ਆ, ਜਿੱਦਾਂ ਤੱਕ ਸਾਡੇ ਸਾਡੀਆਂ ਮੰਗਾਂ ਹੱਕੀ ਨਹੀਂ ਮੰਗਦੇ, ਅਸੀਂ ਆਪਦਾ ਸੰਘਰਸ਼ ਕਰਾਂਗੇ।